ਨੀ ਕੁੜੀਏ, ਤੂੰ ਇੱਥੇ ਆ ਕੇ ਸਮੋਸੇ ਖਾ ਰਹੀ ਹੈ? ਹੁਣੇ ਤਾਂ ਤੈਨੂੰ ਮੈਂ ਰੋਟੀਆਂ ਖਵਾਈਆਂ ਵਾ। ਇੰਨੀ ਕਿੰਨੀ ਕੁ ਭੁੱਖ ਲੱਗ ਗਈ ਤੈਨੂੰ? ਇੱਥੇ ਕੋਈ ਪਾਰਟੀ ਚੱਲਦੀ ਏ? ਤੁਸੀਂ ਤਾਂ ਚੁੱਪ ਹੀ ਰਹੋ ਭਾਜੀ। ਜੇ ਤੁਸੀਂ ਇੰਨੀ ਦੇਖਭਾਲ ਕਰਨ ਵਾਲੇ ਹੁੰਦੇ, ਤੁਹਾਡਾ ਮੁੰਡਾ ਅੱਜ ਤੁਹਾਡੇ ਕੋਲ ਹੁੰਦਾ। ਤੇ ਅਸੀਂ ਆਪਣੇ ਕੰਮ ਆਪੇ ਕਰ ਲੈਨੇ, ਰੱਬ ਸਾਨੂੰ ਤੁਹਾਡੀ ਲੋੜ ਵੀ ਨਾ ਪਵਾਵੇ।
ਨਹੀਂ ਨਹੀਂ ਤਜਿੰਦਰ, ਮੈਂ ਕਹਿਣ ਡਈ ਨਾ ਮੈਂ ਉਹਦੇ ਨਾਲ ਸ਼ਾਪਿੰਗ ਤੇ ਜਾਣਾ ਵਾ। ਮੂਵੀ ਫੇਰ ਕਿਸੇ ਦਿਨ ਦੇਖ ਲਾਂਗੇ। ਉਹਨੇ ਕਿੰਨੇ ਦਿਨ ਦਾ ਕਿਹਾ ਮੈਨੂੰ, ਵਿਚਾਰੀ ਗੁੱਸਾ ਕਰੂਗੀ।
ਯਾਰ ਹੁਣ ਅਸੀਂ ਵੀ ਇੰਨੇ ਚਿਰ ਨਾਲ ਪਲੈਨਿੰਗ ਕੀਤੀ ਸੀਗੀ, ਵਿਚਾਰਾ ਨਿਆਣਾ ਵੀ ਕਿੰਨੇ ਚਿਰ ਦਾ ਕੱਲ ਦਾ ਉਹਨੂੰ ਚਾਅ ਚੜਿਆ ਵਾ ਵੀ ਫਿਲਮ ਦੇਖਣ ਜਾਣਾ ਵਾ।
ਤੇ ਫਿਲਮ ਦੇਖਣ ਜਾਣਾ ਫਿਰ ਤੁਸੀਂ ਦੋਵੇਂ ਚੱਲ ਜਾਓ, ਮੈਂ ਨਹੀਂ ਜਾ ਸਕਦੀ, ਮੈਂ ਆਪਣੀ ਸਹੇਲੀ ਨਾਲ ਜਾਣਾ ਵਾ। ਫਿਲਮ ਤਾਂ ਅਸੀਂ ਦੁਬਾਰਾ ਵੀ ਵੇਖ ਲਾਂਗੇ, ਪਰ ਵਿਆਹ ਥੋੜੀ ਨਾ ਦੁਬਾਰਾ ਆਉਣਾ ਵਾ। ਵਿਆਹ ਤਾਂ ਇੱਕ ਵਾਰੀ ਹੋਣਾ ਨਾ ਉਹਦਾ, ਕੀ ਸੋਚੂਗੀ ਉਹ?
ਨਹੀਂ, ਇਹ ਕਿੱਧਰ ਜਾਣ ਡਈ ਆ? ਤੇ ਜ਼ਮਾਨਾ ਵੀ ਤੈਨੂੰ ਪਤਾ ਉਹ ਨਹੀਂ ਰਿਹਾ, ਤੇ ਫਿਰ ਜ਼ਮਾਨਾ ਵੀ ਨਹੀਂ ਉਹ ਚੰਗਾ, ਬੜਾ ਖਰਾਬ ਜ਼ਮਾਨਾ ਹੀ ਆ। ਤੈਨੂੰ ਮੈਂ ਦੱਸਾਂ, ਪਛਤਾਏਗਾ ਤੂੰ, ਮੇਰੀ ਗੱਲ ਯਾਦ ਕਰ ਲਈ।
ਆਹੋ ਫਿਰ ਮੈਂ ਠੇਕਾ ਥੋੜੀ ਲਿਆ ਵਾ।
ਆਹੋ, ਆ ਕੇ ਫਿਰ ਚੁੱਕੇ ਨਾ ਇਹਦੀ ਘਰ ਦੀ ਹੁਣ ਗੋਇਆ ਕੂੜਾ ਵੀ।
ਮੇਰੀਆਂ ਦੋ ਰੋਟੀਆਂ ਲਾਉਂਦਾ ਇਹਨਾਂ ਨੂੰ ਭਾਰ ਆ, ਕੰਮ ਮੈਂ ਕਰੀ ਜਾਵਾਂ ਇਹਨਾਂ ਦਾ ਫਰੀ ਦਾ। ਕੋਈ ਨਹੀਂ ਨਹੀਂ ਜਾ ਤੂੰ ਹੋ ਗਿਆ ਉਹਨਾਂ ਵੱਲੋਂ ਤੇ ਕਹਿ ਉਹਨਾਂ ਨੂੰ, ਆਪੇ ਨਿਕਲਣਗੇ ਬਾਹਰ ਦੋਵੇਂ ਜਾਣੇ।
ਪੁੱਛ
ਇੱਥੇ ਮਾੜਾ ਮੋਟਾ ਗੋਹੇ 'ਚ ਹੱਥ ਪੈਰ ਲਬੇੜਨਗੇ ਫਿਰ ਪਤਾ ਲੱਗੂ ਇਹਨਾਂ ਨੂੰ।
ਕਹਿੰਨੀ ਆ ਨਹੀਂ ਆ ਨਾ। ਜੀਤੇ, ਜਾ ਕੇ ਤੇ ਮੱਝਾਂ ਨੂੰ ਪਾਣੀ ਪੂਣੀ ਢਾਲਾ, ਪੱਠੇ ਪੁੱਠੇ ਪਾ ਲਾ, ਉਹ ਭੁੱਖੀਆਂ ਵੇਖਾ ਕਿੱਦਾਂ ਰਿੰਗਣ ਡੀਆਂ।
ਉਹ ਮੱਝਾਂ ਨੂੰ ਪੱਠੇ ਮੈਂ ਪਾਉਣੇ? ਕਿੱਦਾਂ ਦੀ ਗੱਲ ਮੰਮੀ ਕਰਨ ਡਈ ਆ? ਉਹ ਵੱਡੇ ਨੇ ਪਾ ਤੇ ਲਏ ਹੋਣੇ ਅੱਗੇ, ਉਹੀ ਪਾਉਂਦਾ ਵਾ।
ਕਿਉਂ, ਕਾਦੇ ਵਾਸਤੇ? ਵੱਡੇ ਨੇ ਠੇਕਾ ਨਹੀਂ ਲਿਆ, ਅੱਗੇ ਹੀ ਇਕੱਠੇ, ਹੁਣ ਉਹ ਤੁਸੀਂ ਵੱਖ-ਵੱਖ ਆਪਣੇ ਕੰਮ ਕਰ ਜਾ ਕੇ ਤੇ ਨਾਲੇ ਗੋਹਾ ਚੁੱਕ।
ਮੰਮੀ ਏਦਾਂ ਨਾ ਵਿਤਕਰਾ ਕਰਿਆ ਕਰ, ਨਾ ਵਿਤਕਰਾ ਕਰਿਆ ਕਰ। ਸ਼ੁਰੂ ਤੋਂ ਤੈਨੂੰ ਪਤਾ ਉਹੀ ਪਾਉਂਦਾ ਵਾ, ਸਾਰਾ ਹਿਸਾਬ ਕਿਤਾਬ ਜਿਹਾ ਉਹਨੂੰ ਪਤਾ ਵਾ।
ਅੱਛਾ, ਪਾਉਂਦਾ ਸੀ, ਜਦੋਂ ਪਾਉਂਦਾ ਸੀ ਨਾ ਉਦੋਂ ਪਾਉਂਦਾ ਸੀ। ਵਿਤਕਰੇ ਮੈਂ ਕਰਦੀ ਆ, ਤੇਰੀ ਘਰ ਦੀ ਕਰਦੀ ਆ। ਇਹਨੇ ਸਭ ਕੁਝ ਕੀਤਾ ਨਾ, ਇਹ ਹੁਣ ਗੋਇਆ ਵੀ ਚੁੱਕ ਲੈ ਜਾ ਕੇ।
ਮੈਂ ਕੀ ਕੀਤਾ ਮੰਮੀ? ਐਵੇਂ ਮੈਨੂੰ ਆ ਕੇ ਬੋਲਣ ਲੱਗ ਜਾਂਦੇ ਹੋ। ਕੀ ਹੁੰਦਾ ਜੇ ਤੁਸੀਂ ਦੋ ਦਿਨ ਪੱਠੇ ਪਾ ਦੋਗੇ? ਮੈਂ ਵੀ ਤਾਂ ਤੁਹਾਡਾ ਹੁਣ ਤੱਕ ਕੀਤਾ ਹੀ ਆ।
ਉਹ ਕਿਉਂ ਪਾ ਦੇ ਦੋ ਦਿਨ ਪੱਠੇ? ਦੋ ਰੋਟੀਆਂ ਬਣਾਉਂਦੇ ਉਹਦੇ ਤੂੰ ਥੱਕ ਗਈ ਸੀ, ਛੱਤੀ ਗੱਲਾਂ ਤੂੰ ਸੁਣਾ ਦਿੱਤੀਆਂ ਸੀ। ਉਹ ਤੇਰਾ ਨੌਕਰ ਨਹੀਂ ਲੱਗਾ, ਉਹਨੇ ਨਹੀਂ ਪਾਉਣੇ।
ਤੇ ਮੰਮੀ ਤੂੰ ਵੀ ਲਾ ਲਿਆ ਕਰ ਰੋਟੀ, ਤੂੰ ਵੀ ਤਾਂ ਚੰਗੀ ਭਲੀ ਆ।
ਮੈਂ ਹੀ ਲਾ ਕੇ ਦਿੰਨੀ ਆ, ਮੈਂ ਹੀ ਲਾ ਕੇ ਦਿੰਨੀ ਆ, ਹੋਰ ਇਹ ਬਣਾ ਕੇ ਦੇਣ ਡਈ ਆ ਜਿੱਦਣ ਦਾ ਵੱਖ ਹੋ ਗਏ ਉਹ।
ਮੰਮੀ, ਕੀ ਹੋ ਗਿਆ ਜੇ ਤੁਸੀਂ ਦੋ ਦਿਨ ਰੋਟੀਆਂ ਲਾ ਲਈਆਂ ਤਾਂ? ਪੂਰਾ ਮਹੀਨਾ ਹੋ ਗਿਆ, ਅੱਗੇ ਮੈਂ ਹੀ ਦਿੰਨੀ ਆ।
ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ। ਜਦੋਂ ਵੱਖਰੀ ਤੂੰ ਹੋ ਹੀ ਗਈ ਆ ਨਾ, ਤੇ ਆਪਣੇ ਡੰਗਰ ਵੀ ਸਾਂਭ। ਉਹਨੇ ਨਹੀਂ ਉਹ ਸਾਂਭਣੇ। ਪਾਓ ਪੱਠੇ ਨਾ ਪਾਓ, ਕੱਢੋ ਧਾਰਾਂ ਨਾ ਕੱਢੋ, ਸਾਨੂੰ ਨਹੀਂ ਪਤਾ, ਸਾਡੀ ਕੋਈ ਸਿਰਦਰਦੀ ਨਹੀਂ ਆ, ਤੈਨੂੰ ਮੈਂ ਦੱਸਾਂ।
ਮੰਮੀ, ਸਾਡੇ ਡੰਗਰ ਆ ਨਾ, ਅਸੀਂ ਪੱਠੇ ਪਾਈਏ ਨਾ ਪਾਈਏ, ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈਗੀ ਸਾਨੂੰ। ਜਦੋਂ ਸਾਡਾ ਟਾਈਮ ਲੱਗੂ, ਅਸੀਂ ਪਾ ਦਾਂਗੇ।
ਤੇ ਜਾ ਪਾ ਦੇ, ਉਹਨਾਂ ਦਾ ਕਿਉਂ ਸ਼ਰਾਫ ਲੈਣ ਡਈ ਆ? ਲਾਗੇ ਦੂਜੇ ਡੰਗਰ ਖਾਣ ਡੇ ਪੱਠੇ ਤੇ ਉਹ ਵੇਖਣ ਡੇ ਮੂੰਹ ਚੁੱਕ ਚੁੱਕ ਕੇ। ਆਪ ਤੁਸੀਂ ਅੰਦਰ ਵੜ ਕੇ ਤੇ ਬੈਠੇ ਹੋ।
ਸ਼ਰਾਫ ਵੀ ਤਾਂ ਸ਼ਰਾਫ ਵੀ ਤਾਂ ਸਾਨੂੰ ਹੀ ਲੱਗੂਗਾ ਨਾ, ਤੁਹਾਨੂੰ ਤਾਂ ਨਹੀਂ ਨਾ ਲੱਗਦਾ। ਬਸ ਤੁਸੀਂ ਸਾਨੂੰ ਕਿਉਂ ਕਹਿਣ ਆਏ ਫਿਰ?
ਤੈਨੂੰ ਤਾਂ ਕਹਿਣ ਦਾ ਕੋਈ ਫਾਇਦਾ ਹੀ ਨਹੀਂ ਆ। ਮੈਂ ਤੇ ਇਹਦੇ ਨਾਲ ਕਰਨਾ ਇਹੀ ਗੱਲ, ਤੇਰੇ ਨਾਲ ਨਹੀਂ ਕਰਨਾ ਇਹੀ ਗੱਲ। ਚੰਗਾ, ਤੂੰ ਜ਼ਿਆਦਾ ਨਾ ਬੋਲ।
ਬੋਲਣ ਤੁਸੀਂ ਆਇਓ ਮੰਮੀ, ਜਾ ਜਾ ਕੇ ਆਪਦੇ ਮੁੰਡੇ ਨੂੰ ਸਾਂਭ ਲਓ ਤੁਸੀਂ। ਤੁਸੀਂ ਤਾਂ ਉਹਦਾ ਹੀ ਪੱਖ ਪੂਰਨਾ ਹੈ, ਕਿਹੜਾ ਤੁਹਾਡਾ ਕੁਛ ਲੱਗਦਾ ਵਾ।
ਠੀਕ ਆ ਠੀਕ ਆ, ਜਾ ਕੇ ਤੇ ਡੰਗਰਾਂ ਨੂੰ ਵੇਖੋ ਫਿਰ, ਬੇਜ਼ਬਾਨਾਂ ਨੂੰ ਵੇਖ ਕਿੱਦਾਂ ਮੂੰਹ ਚੁੱਕ ਕੇ ਵੇਖਣ ਡਏ ਆ।
ਕੋਈ ਨਹੀਂ ਕੋਈ ਨਹੀਂ, ਅਸੀਂ ਵੇਖ ਲਾਂਗੇ ਆਪੇ। ਮੇਰੇ ਗੱਲ ਤਾਂ ਉਹੀ ਸਿਆਪਾ ਰਿਹਾ, ਪਹਿਲਾਂ ਭਾਜੀ ਦੀਆਂ ਰੋਟੀਆਂ ਕੱਪੜੇ ਧੋਂਦੀ ਰਹੀ, ਹੁਣ ਡੰਗਰਾਂ ਦਾ ਸਿਆਪਾ। ਮੈਂ ਤਾਂ ਕਹਿੰਦੀ ਆਪਾਂ ਇਹਨਾਂ ਨੂੰ ਵੇਚ ਦਈਏ।
ਕਿੱਦਾਂ ਦੀ ਤੂੰ ਗੱਲ ਕਰਨ ਡਈ ਆ? ਐਵੇਂ ਡੰਗਰ ਵੇਚਦੀ ਏ? ਤੂੰ ਤਾਂ ਕਹਿੰਦੀ ਆ ਸਭ ਕੁਝ ਲਟਾਈ ਜਾਵਾਂ ਮੈਂ। ਉਹ ਪਾਗਲੇ, ਮੁੱਲ ਦਾ ਦੁੱਧ ਨਹੀਂ ਪੀਤਾ ਜਾਂਦਾ, ਪਤਾ ਕਿੰਨਾ ਮਹਿੰਗਾ ਵਾ? ਤੇਰੇ ਕੋਲ ਸਾਰਾ ਕੁਝ ਘਰ ਦਾ ਵਾ ਨਾ ਤੇ ਤੈਨੂੰ ਫਿਕਰ ਨਹੀਂ ਆ। ਬਾਹਰੋਂ ਲਿਆਉਣਾ ਪਵੇ ਤੇ ਲੱਗ ਲੋ ਜਾਂਦੀ ਆ ਬੰਦੇ ਨੂੰ। ਨਾਲੇ ਡੰਗਰ ਮੁੜ ਕੇ ਲੈ ਜਾਣੇ ਸਾਡੇ ਕੋਲ, ਇਹ ਵੀ ਸੋਨਾ ਆ, ਸੋਨਾ ਇੱਕ ਕਿਸਮ ਦਾ।
ਫਿਰ ਤੁਸੀਂ ਸਾਂਭੋ ਨਾ ਡੰਗਰ, ਮੇਰੇ ਗਲ ਗਲਾਵਾਂ ਨਾ ਪਾਓ ਕੱਲੀ ਦੇ ਸਾਰਾ। ਮੈਂ ਘਰ ਵੇਖਾਂ, ਕੁੜੀ ਵੇਖਾਂ, ਤੁਹਾਨੂੰ ਵੇਖਾਂ ਕਿ ਹੁਣ ਤੁਹਾਡੇ ਡੰਗਰ ਵੀ ਵੇਖਾਂ?
ਨਹੀਂ, ਤੂੰ ਕੀ ਜਾਨੀ ਆ ਹੁਣ ਡੰਗਰਾਂ ਨੂੰ ਮੈਂ ਵੇਖਾਂ? ਚੰਗਾ ਭਲਾ ਵੱਡਾ ਵੇਖਦਾ ਸੀ, ਹੁਣ ਵੱਖ ਹੋ ਕੇ ਸਾਰਾ ਭਾਰ ਤੂੰ ਮੇਰੇ ਸਿਰ ਪਾਈ ਜਾਣ ਡਈ।
ਚਲੋ ਕੋਈ ਨਹੀਂ, ਫਿਰ ਆਪਾਂ ਹੁਣ ਤਾਂ ਆਪਾਂ ਦੋਨੇ ਵੇਖ ਗਏ, ਬਾਅਦ ਦੀ ਬਾਅਦ ਚ ਸੋਚਾਂਗੇ।
ਬਾਅਦ ਦੀ ਨਹੀਂ, ਉਹਨਾਂ ਨੂੰ ਹੀ ਕਰਨਾ ਪੈਣਾ ਵਾ, ਕਿਸੇ ਨੇ ਨਹੀਂ ਕਰਨਾ।
ਹਾਂ ਚਲੋ ਕੋਈ ਨਹੀਂ, ਚਲੋ।
ਵੇਖਣ ਵਾਲੇ ਨੇ ਵੀ ਕਹਿਣਾ ਵਾ ਵੀ ਬੂਟ ਬਾੜ ਪਾ ਕੇ ਤੇ ਗੋਹਾ ਚੁੱਕਣ ਡਿਆ।
ਕੋਈ ਨਹੀਂ, ਫਿਰ ਹੁਣ ਕਰਨਾ ਤਾਂ ਪੈਣਾ ਹੀ ਹੈ।
ਜਾ ਯਾਰ, ਪਹਿਲੇ ਦਿਨ ਵੜ ਲੱਗਾ ਹਵੇਲੀ 'ਚ।
ਕੋਈ ਨਾ ਕੋਈ ਨਾ, ਮੈਂ ਵੀ ਪਹਿਲੇ ਦਿਨ ਹੀ ਚੱਲੀ ਹਾਂ।
ਵੇਲਾ ਆਪਣੇ ਬੰਨਿਓ ਸੂਤ ਕੇ ਸਫਾਈ ਕਰ ਗਿਆ ਵਾ ਤੇ ਇੱਧਰ ਕਿਤੇ ਮਾਸਾ ਨਹੀਂ ਹੱਥ ਲਾਇਆ ਇਹਨੇ। ਦੱਸ ਹੁਣ ਕੀ ਕਰਨਾ ਈ ਓ? ਗੋਹਾ ਚੁੱਕੇਂਗੀ ਕਿ ਝਾੜੂ ਮਾਰੇਂਗੀ?
ਗੋਆ ਮੈਂ ਚੁੱਕਾਂ? ਮੈਂ ਪੱਠੇ ਪਾ ਲੈਣੀ, ਤੁਸੀਂ ਚੁੱਕ ਲਓ ਗੋਆ।
ਨਾ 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 ਨਾ, ਇਹ ਤੇ ਗੱਲ ਆਪਣੇ 'ਚ ਹੋਈ ਨਹੀਂ ਆ। ਇੱਕ ਤੇ ਦੋ, ਵੇਖ ਢੇਰ ਆ ਦੋ, ਇੱਕ ਚੁੱਕੇਂਗੀ ਤੂੰ ਤੇ ਇੱਕ ਮੈਂ, ਝਾੜੂ ਇਕੱਠਾ ਮਾਰ ਲਾਂਗੇ।
ਚੱਲ ਫਿਰ ਤਾਂ ਐਂ ਕਰੋ ਨਾ, ਤੁਸੀਂ ਬੱਠਲ 'ਚ ਪਾ ਦਿਓ ਸੁੱਟ, ਮੈਂ ਆਵਾਂਗੀ।
ਚੱਲ ਛੇਤੀ ਕਰ, ਏਦਾਂ ਕਰਦੇ ਰਹੇ ਤੇ ਬਸ ਹੋ ਗਿਆ ਫਿਰ ਕੰਮ। ਸਾਰੇ ਮੇਰੇ ਬੂਟ ਖਰਾਬ ਹੋਏ ਨੇ, ਮੈਂ ਤਾਂ ਕਦੀ ਚੁੱਕਿਆ ਵੀ ਨਹੀਂ ਆ। ਆਹ ਚੰਗਾ ਪੰਗਾ ਪੈ ਗਿਆ। ਹੱਸ ਨਾ, ਇਹ ਹੁਣ ਆਪਾਂ ਹੀ ਕਰਨਾ ਹੋਗਾ। ਓਏ ਹੋਏ।
ਇਹਦੇ ਨੀਚੋਂ ਵੀ ਖਿੱਚੋ, ਇਹ ਤਾਂ ਸਾਈਡ ਤੇ ਨਹੀਂ ਹੁੰਦਾ ਪਿਆ।
ਉਹ ਸੈਰ ਤੇ ਹੀ ਆ।
ਮੁਸ਼ਕ ਹੀ ਬੜੀ ਆਉਂਦੀ ਹੈ ਗੋਹੇ 'ਚ ਤਾਂ।
ਲੱਲਾ ਉਦੋਂ ਕੇਕ ਕਟਿਆ ਗਿਆ ਪਿੱਛੋਂ ਪੈਰਾਂ ਨੂੰ।
ਆ ਵੀ ਕਰੋ, ਚੰਗੀ ਤਰ੍ਹਾਂ ਕਰ ਦੋ। ਕਿੰਨੀ ਗੰਦੀ ਮੁਸ਼ਕ ਆ। ਸ਼ਾਮੀ ਰੋਟੀ ਕਿਵੇਂ ਬਣਾਵਾਂਗੇ?
ਉਹ ਤੂੰ ਮੇਰੇ ਤੇ ਪਾਈ ਆ ਸਾਰਾ ਕੁਝ ਹੂੰਝ ਕੇ। ਖਲੋ ਜਾ ਇੱਕ ਮਿੰਟ, ਕਿੱਥੇ ਰੱਖ ਲਈ ਮੈਂ ਫਟੀ ਜੀ?
ਮੈਨੂੰ ਤਾਂ ਪਤਾ ਨਹੀਂ ਸੀ ਤੁਹਾਡੇ ਨਾਲ ਵਿਆਹ ਕਰਾ ਕੇ ਆ ਵੀ ਸੁੱਟਣਾ ਪੈਣਾ ਮੈਨੂੰ।
ਮੈਨੂੰ ਕਿਹੜਾ ਪਤਾ ਸੀ।
ਸਿਆਪਾ ਪਾਤਾ ਈ।
ਮੰਮੀ ਵੇਖ ਲਾ ਕਿੱਦਾਂ ਲੱਗੇ ਹੁਣ ਦੋਵੇਂ ਜਾਣੇ।
ਕੀ ਲੱਗੇ ਆ? ਵੇਖਿਆ, ਆਪਣੀ ਲੋੜ ਨੂੰ ਕਰਨਾ ਪੈਣ ਡਿਆ ਨਾ।
ਆਹੋ,
ਤਾਊ ਜੀ, ਤੁਸੀਂ ਕੀ ਦੇਖਣ? ਮੈਨੂੰ ਵੀ ਦਿਖਾਓ।
ਇੱਧਰ ਆ ਦਿਖਾਵਾਂ। ਬੋਲੀ ਨਾ ਕੁਛ ਵੀ ਚੰਗਾ। ਦੇਖਿਆ ਤੇਰੇ ਮੰਮਾ ਪਾਪਾ ਕਿੱਦਾਂ ਕੰਮ ਕਰਨ ਡੇ ਆ?
ਹੂੰ।
ਕਦੀ ਵੇਖਿਆ ਉਹਨਾਂ ਨੂੰ ਕੰਮ ਕਰਦੇ?
ਮੈਂ
ਅੱਜ ਦੇਖ ਲੈ ਕਿੱਦਾਂ ਡੰਗਰਾਂ ਦਾ ਕੰਮ ਕਰਨ ਡੇ ਆ।
ਹੂੰ।
ਚੱਲ ਮੰਮੀ ਬਹਿ ਜਾ, ਐਵੇਂ ਪਤਾ ਨਾ ਲੱਗ ਜੇ ਉਹਨਾਂ ਨੂੰ।
ਭੈਣ ਜੀ, ਭੈਣ ਜੀ ਘਰੇ ਜੇ?
ਨਮਨ, ਤੂੰ ਕਿੱਥੇ ਸੀਗਾ?
ਨਮਨ। ਮੈਂ ਆਹ ਵਾਲੀ ਆਂਟੀ ਕੋ ਹੀ।
ਆਂਟੀ ਤੁਹਾਡੇ ਕੋਲ ਹੀ ਹੈ?
ਹਾਂ ਪੁੱਤ, ਇਹ ਮੇਰੇ ਕੋਲ ਹੀ।
ਆਂਟੀ ਤੁਹਾਡੇ ਕੋਲ? ਤੇਰੀ ਮੰਮਾ ਸੰਦੀਪ ਕਿੱਥੇ ਆ?
ਹਾਂ ਪੁੱਤ, ਸੰਦੀਪ ਮੇਰੇ ਕੋਲ ਛੱਡ ਕੇ ਗਈ ਸੀ। ਸੰਦੀਪ ਹੁਣੀ ਨਾ ਸਾਡੇ ਘਰ ਕਿਰਾਏ ਤੇ ਰਹਿੰਦੇ ਹੁੰਦੇ ਸੀ ਤੇ ਮੈਨੂੰ ਬੜੇ ਚਿਰ ਤੋਂ ਹੀ ਜਾਣਦੀ ਸੀ ਤੇ ਮੈਨੂੰ ਕਹਿੰਦੀ ਆਂਟੀ ਇਹਨੂੰ ਰੱਖ ਲਓ ਕੋਲ ਤੇ ਮੈਂ ਇਹਨੂੰ ਸ਼ਾਮ ਨੂੰ ਆਣ ਕੇ ਤੇ ਲੈ ਜਾਊਂਗੀ। ਤੇ ਪੁੱਤ ਫਿਰ ਉਹ ਆਈ ਨਹੀਂ ਤੇ ਮੈਂ ਵੀ ਬਿਮਾਰ ਹੋ ਗਈ ਤੇ ਮੇਰੇ ਕੋਲ ਵੀ ਨਹੀਂ ਫਿਰ ਆਇਆ ਗਿਆ। ਮੈਨੂੰ ਥੋੜਾ ਪਤਾ ਸੀ ਵੀ ਇੱਥੇ ਵਿਆਹੀ ਆ ਤੇ ਮੈਂ ਕਿ ਸੋਚਿਆ ਵੀ ਚੱਲ ਇਹਨੂੰ ਛੱਡ ਆਵਾਂ ਮੈਂ ਉਹਨਾਂ ਦੇ ਘਰ। ਸੰਦੀਪ ਦਾ ਤੇ ਮੈਨੂੰ ਪਤਾ ਨਹੀਂ ਉਹ ਕਿੱਥੇ ਗਈ ਆ।
ਨਮਨ, ਮੰਮਾ ਦੱਸ ਕੇ ਗਏ ਸੀ ਕਿ ਮੈਂ ਕਿੱਥੇ ਕੀ ਚੱਲੀ ਆ?
ਨਹੀਂ ਪਾਪਾ, ਮੰਮਾ ਨਾ ਕਹਿੰਦੇ ਸੀ ਵੀ ਮੈਂ ਸ਼ਾਮ ਨੂੰ ਲੈਣ ਆ ਜਾਊਂਗੀ, ਬਾਅਦ ਚੋਂ ਆਏ ਨਹੀਂ।
ਚੱਲ ਕੋਈ ਗੱਲ ਨਹੀਂ। ਭੁੱਖ ਲੱਗੀ, ਰੋਟੀ ਖਾਣੀ ਆ?
ਹਾਂਜੀ ਪਾਪਾ, ਲੱਗੀ ਆ।
ਚਲਾ ਮੈਂ ਆਪਣੇ ਪੁੱਤ ਨੂੰ ਕੀ ਖਾਣਾ ਮੈਂ ਬਣਾ ਕੇ ਦਿੰਨੀ ਆ।
ਚਲੋ ਆ ਜਾਓ ਆਂਟੀ, ਬੈਠੋ ਅੰਦਰ ਤੁਸੀਂ।
ਆਜੋ।
ਲੈ, ਇਹਦਾ ਮੁੰਡਾ ਕਿੱਥੋਂ ਆ ਗਿਆ ਵਾ?
ਉਹ ਮੈਨੂੰ ਕੀ ਪਤਾ, ਮੈਂ ਵੀ ਤੇਰੇ ਨਾਲ ਵੇਖਣ ਡਿਆ ਵਾਂ। ਇਹ ਅੱਜ ਕਿੱਥੋਂ ਪ੍ਰਗਟ ਹੋ ਗਿਆ ਤੇ ਆਂਟੀ ਕੌਣ ਆ? ਇਹ ਤੇ ਮੈਂ ਕਦੀ ਵੇਖੀ ਨਹੀਂ ਇੱਥੇ।
ਅੱਗੇ ਤਾਂ ਕਦੇ ਇਹ ਆਏ ਨਹੀਂ ਹੈਗੇ ਪਹਿਲਾਂ ਤਾਂ ਕਦੇ।
ਚੱਲ ਵੇਖ ਲੈਂਦੇ ਕੀ ਡਰਾਮਾ ਚੱਲਣ ਡਿਆ ਵਾ।
ਮੰਮੀ, ਨਮਨ ਵੀਰ ਆ ਗਿਆ, ਹੁਣ ਆਪਾਂ ਦੋਨੇ ਖੇਲਿਆ ਕਰਾਂਗੇ।
ਚੁੱਪ ਕਰ ਨੀ, ਤੂੰ ਜਾ ਅੰਦਰ। ਇਹ ਕਿੱਥੋਂ ਆ ਗਿਆ ਉਹਨਾਂ ਦਾ ਮੁੰਡਾ ਵੀ?
ਉਹ ਮੈਨੂੰ ਕੀ ਪਤਾ, ਮੈਂ ਵੀ ਤੇਰੇ ਸਾਹਮਣੇ ਵੇਖੀ ਜਾਣ ਡਿਆ ਵਾਂ ਕਿ ਆਹ ਨਮਨ ਕਿੱਥੋਂ ਪ੍ਰਗਟ ਹੋ ਗਿਆ ਵਾ।
ਤੇ ਆਹ ਆਂਟੀ ਵੀ ਕੌਣ? ਆਪਾਂ ਕਦੇ ਪਹਿਲਾਂ ਦੇਖੀ ਨਹੀਂ ਹੈਗੀ ਇਹ।
ਉਹ ਮੈਂ ਤੇ ਆਪ ਨਹੀਂ ਕਦੀ ਵੇਖੀ, ਇਹ ਹੈ ਕੌਣ ਆ? ਚੱਲ ਵੇਖੀ ਜਾ ਕੀ ਡਰਾਮਾ ਚੱਲਦਾ ਵਾ।
ਹਮ, ਜਿਵੇਂ ਮਹੀਨਾ ਹੋ ਗਿਆ ਸੰਦੀਪ ਗਈ ਨੂੰ, ਉਦੋਂ ਤੱਕ ਤਾਂ ਕੋਈ ਆਇਆ ਨਹੀਂ ਹੈਗਾ।
ਵੇਖੀ ਜਾ।
ਪਾਪਾ, ਮੈਂ ਚੱਲਾਂ ਜੇ ਦਾਦੂ ਨਾਲ ਖੇਡਣ।
ਚੱਲ ਠੀਕ ਆ, ਖੇਡਿਆ ਤੂੰ।
ਠੀਕ ਆ।
ਬੈਠੋ ਆਂਟੀ।
ਭੈਣ ਜੀ, ਜਦੋਂ ਸੰਦੀਪ ਛੱਡ ਕੇ ਗਈ ਆ ਮੁੰਡੇ ਨੂੰ ਤੁਹਾਡੇ ਕੋਲ, ਕੱਲੀ ਆਈ ਸੀ ਕਿ ਹੈਗਾ ਸੀ ਨਾਲ ਕੋਈ?
ਨਹੀਂ ਹੈਗਾ ਸੀ ਨਾਲ ਇਹਦੇ ਕੋਈ।
ਅੱਛਾ, ਕੌਣ ਸੀ? ਕੁੜੀ ਸੀ ਕੋਈ ਕਿ ਮੁੰਡਾ ਸੀ?
ਨਹੀਂ ਹੈਗਾ ਤੇ ਮੁੰਡਾ ਸੀਗਾ, ਪਰ ਇਹ ਇਕੱਲੀ ਅੰਦਰ ਆਈ ਸੀ, ਉਹ ਤੇ ਗੱਡੀ 'ਚ ਬੈਠਾ ਰਿਹਾ ਸੀਗਾ। ਮੈਨੂੰ ਨਹੀਂ ਪਤਾ ਉਹਦਾ, ਮੈਂ ਵੇਖਿਆ ਨਹੀਂ ਉਹਨੂੰ ਚੰਗੀ ਤਰ੍ਹਾਂ ਵੀ ਕਿੱਦਾਂ ਦਾ ਸੀਗਾ।
ਅੱਛਾ।
ਤੇ ਆਂਟੀ, ਗੱਡੀ ਦਾ ਪਤਾ ਤੁਹਾਨੂੰ ਕਿਹੜੀ ਗੱਡੀ ਸੀਗੀ?
ਨਹੀਂ ਪੁੱਤ, ਇੰਨਾ ਤੇ ਮੈਨੂੰ ਪਤਾ ਨਹੀਂ ਕਿਹੜੀ ਸੀ, ਸੁਰਮੇ ਜਿਹੇ ਰੰਗ ਦੀ ਗੱਡੀ ਸੀ, ਇਹ ਮੈਂ ਵੇਖੀ ਆ। ਤੇ ਇਹ ਤੇ ਇਕੱਲੀ ਅੰਦਰ ਆਈ ਤੇ ਮੈਨੂੰ ਛੱਡ ਕੇ ਤੇ ਮੁੰਡੇ ਨੂੰ ਫੜਾ ਕੇ ਚਲ ਗਈ ਵੀ ਆਂਟੀ ਇਹਨੂੰ ਰੱਖੋ ਤੇ ਮੈਂ ਸ਼ਾਮ ਨੂੰ ਲੈ ਜਾਊਂਗੀ, ਮੈਂ ਕਿਹਾ ਜ਼ਰੂਰੀ ਕੰਮ ਚੱਲੀ ਆ। ਤੇ ਸ਼ਾਮੀ ਮੈਂ ਉਡੀਕਦੀ ਰਹੀ ਤੇ ਇਹ ਮੁੜੀ ਨਹੀਂ। ਫਿਰ ਮੈਂ ਫੋਨ ਵੀ ਲਾਇਆ ਇਹਨੂੰ, ਇਹਨੇ ਫੋਨ ਵੀ ਨਹੀਂ ਚੁੱਕਿਆ। ਤੇ ਤੁਹਾਨੂੰ ਪਤਾ ਮੈਂ ਤੇ ਦੋਵੇਂ ਜਣੇ ਹੀ ਰਹਿੰਦੇ ਆ, ਤੇ ਮੈਂ ਤੇ ਹੋ ਗਈ ਬਿਮਾਰ ਮੁੜ ਕੇ, ਤੇ ਮੁੰਡਾ ਵਿਚਾਰਾ ਰੋ ਰੋ ਕਮਲਾ ਹੋ ਗਿਆ ਵੀ ਪਾਪਾ ਕੋ ਜਾਣਾ, ਮੰਮਾ ਕੋ ਜਾਣਾ।
ਅੱਛਾ।
ਹੁਣ ਮੈਂ ਦੱਸ ਕੀ ਕਰਾਂ ਹਨਾ, ਮੈਂ ਤੇ ਆਪ ਬਿਮਾਰ ਹੋ ਗਈ। ਤੇ ਨਿਆਣਾ ਵਿਚਾਰਾ ਵਿਲਕਦਾ ਰਿਹਾ ਉੱਥੇ ਤੇ ਉਹ ਮੁੜੀ ਨਹੀਂ ਫਿਰ।
ਉਹੀ ਭੈਣ ਜੀ, ਸਾਨੂੰ ਤੇ ਅਜੇ ਤੱਕ ਨਹੀਂ ਪਤਾ ਲੱਗਣ ਡਿਆ ਕਿੱਥੇ ਗਈ ਆ, ਕਿੱਥੇ ਨਹੀਂ ਗਈ। ਅਸੀਂ ਤੇ ਇਹ ਵੀ ਸੋਚਿਆ ਵੀ ਮੁੰਡੇ ਨੂੰ ਵੀ ਨਾਲ ਹੀ ਲੈ ਗਈ ਆ।
ਤੇ ਮੁੰਡਾ ਤੇ ਫਿਰ ਉਹਦੇ ਨਾਲ ਹੀ, ਉਹ ਤੇ ਮੇਰੇ ਕੋਲ ਛੱਡ ਗਈ, ਮੇਰੇ ਨਾਲ ਜਾਣ ਪਛਾਣ ਸੀ ਉਹਦੀ ਥੋੜੀ, ਤੇ ਉਹ ਮੇਰੇ ਕੋਲ ਛੱਡ ਗਈ ਵੀ ਆਂਟੀ ਇਹਨੂੰ ਰੱਖੋ।
ਤੇ ਆਂਟੀ ਹੋਰ ਵੀ ਕੋਈ ਗੱਲਬਾਤ ਕਰਦੀ ਸੀ ਕਿ ਜਾਂ ਬਸ ਮੁੰਡੇ ਨੂੰ ਛੱਡ ਕੇ ਚਲ ਗਈ?
ਨਾ, ਹੋਰ ਤੇ ਉਹਨੇ ਕੋਈ ਗੱਲਬਾਤ ਨਹੀਂ ਕੀਤੀ, ਇੰਨਾ ਕਹਿ ਗਈ ਵੀ ਬਸ ਮੁੰਡੇ ਨੂੰ ਰੱਖੋ, ਮੈਂ ਸ਼ਾਮ ਨੂੰ ਲੈ ਜਾਊਂਗੀ। ਤੇ ਮੈਂ ਕਿਹਾ ਚੱਲ ਸ਼ਾਮ ਨੂੰ ਆ ਜਾਊਗੀ ਲੈ ਜਾਊਗੀ, ਤੇ ਉਹ ਤੇ ਮੁੜੀ ਨਹੀਂ ਫਿਰ, ਕੀ ਪਤਾ ਕਿੱਥੇ ਗਈ ਆ। ਮੈਂ ਸੋਚਿਆ ਚੱਲ ਉਹਦੇ ਘਰ ਵਾਲਾ ਹੀ ਹੋਊਗਾ ਨਾਲ, ਚੱਲ ਕਿਤੇ ਕੰਮ ਗਏ ਹੋਣਗੇ ਜ਼ਰੂਰੀ।
ਘਰ ਵਾਲਾ ਕਿੱਥੇ ਭੈਣ ਜੀ, ਜੇ ਘਰ ਵਾਲਾ ਨਾਲ ਜਾਂਦਾ ਤੇ ਆਹ ਕੰਮ ਤਾਂ ਨਾ ਅੱਜ ਹੁੰਦਾ। ਘਰ ਵਾਲੇ ਨੂੰ ਤੇ ਉਹ ਸਮਝਦੀ ਨਹੀਂ ਰਹੀ ਕੁਛ ਵੀ।
ਚਲ ਭੈਣ ਜੀ, ਮੈਨੂੰ ਤੇ ਇਹ ਗੱਲ ਦਾ ਪਤਾ ਨਹੀਂ, ਮੈਂ ਤਾਂ ਚਲੋ ਨਿਆਣਾ ਰੱਖ ਲਿਆ ਕੋਲ, ਚਲੋ ਮੈਂ ਕਿਹਾ ਜਾਣ ਪਛਾਣ ਦੀ ਆ ਤੇ ਚੱਲ ਕਿਹੜੀ ਗੱਲ ਵਾ, ਨਿਆਣਾ ਰੱਖ ਲੈਨੀ ਆ। ਤੇ ਉਹ ਵੀ ਮੈਨੂੰ ਮਾੜਾ ਮੋਟਾ ਪਤਾ ਸੀ ਤੇ ਮੈਂ ਇੱਥੇ ਲੈ ਆਈ ਆ ਤੁਹਾਡੇ ਕੋਲ।
ਚੱਲ ਇਹ ਤਾਂ ਤੁਸੀਂ ਬੜਾ ਵਧੀਆ ਕੀਤਾ, ਸਾਡਾ ਬੱਚਾ ਤੁਸੀਂ ਸਾਡੇ ਘਰ ਛੱਡ ਚੱਲੇ ਜੇ, ਨਹੀਂ ਤੇ ਮੁੰਡਾ ਤੇ ਕਿਤੇ ਸ਼ਦਾਈ ਹੋ ਗਿਆ ਸੀ ਉਹਦੇ ਪਿੱਛੇ।
ਆਹੋ ਚਲੋ ਹੁਣ ਉਹਨੂੰ ਪਿਓ ਤੇ ਮਿਲ ਗਿਆ ਨਾ, ਦਾਦੀ ਮਿਲ ਗਈ, ਪਿਓ ਮਿਲ ਗਿਆ, ਨਿਆਣਾ ਖੁਸ਼ ਤੇ ਰਹੂਗਾ ਨਾ ਆਪਣੇ ਘਰ।
ਚਲੋ ਆਂਟੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੈ। ਮੰਮੀ ਲਿਆਓ ਚਾਹ ਪਾਣੀ ਲਿਆਓ ਆਂਟੀ ਵਾਸਤੇ।
ਬਹਿ ਜਾਓ ਭੈਣ ਜੀ, ਮੈਂ ਤੇ ਐਵੇਂ ਗੱਲਾਂ ਲੈ ਕੇ ਤੇ ਬਹਿ ਗਈ, ਆਪਣੇ ਦੁੱਖ ਫੋਲਣ ਡੈ ਪਈ, ਤੁਹਾਨੂੰ ਕਿਤੇ ਚਾਹ ਪਾਣੀ ਵੀ ਨਹੀਂ ਪੁੱਛਿਆ। ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚਲ ਕੋਈ ਕੋਈ ਗੱਲ ਨਹੀਂ, ਚਾਹ ਰਹਿਣ ਦਿਓ ਤੁਸੀਂ। ਮੈਂ ਤੇ ਮੁੰਡੇ ਨੂੰ ਛੱਡਣ ਆ ਗਈ, ਮੈਂ ਕਿਹਾ ਚੱਲ ਨਿਆਣੇ ਨੂੰ ਛੱਡ ਆਵਾਂ ਮੈਂ।
ਨਹੀਂ ਨਹੀਂ, ਕੋਈ ਨਹੀਂ, ਬੈਠੋ ਤੁਸੀਂ, ਆਉਣੀ ਆ ਮੈਂ ਚਾਹ ਲੈ ਕੇ।
ਪੁੱਤ ਵਿਆਹ ਤੋਂ ਬਾਅਦ ਲੜਾਈ ਝਗੜਾ ਰਹਿੰਦਾ ਸੀ ਤੁਹਾਡਾ ਕੋਈ, ਜਾਂ ਉਹਨੂੰ ਘਰ 'ਚ ਕੋਈ ਪਰੇਸ਼ਾਨੀ ਹੁੰਦੀ ਹੋਵੇ?
ਨਹੀਂ ਆਂਟੀ, ਪਰੇਸ਼ਾਨੀ ਤਾਂ ਕੋਈ ਵੀ ਨਹੀਂ, ਬਾਕੀ ਮਾੜੀ ਮੋਟੀ ਬਹਿਸ ਤੁਹਾਨੂੰ ਪਤਾ ਹਰ ਘਰ 'ਚ ਹੀ ਹੁੰਦੀ ਆ, ਉਹ ਕਿਹੜੀ ਕੋਈ ਵੱਡੀ ਗੱਲ ਆ।
ਪੁੱਤ ਮਾੜੀ ਮੋਟੀ ਤੇ ਘਰ ਛੱਡ ਕੇ ਥੋੜਾ ਚੱਲ ਜਾਈਦਾ ਵਾ। ਪੁੱਤ ਸ਼ੁਕਰ ਕਰ ਤੈਨੂੰ ਛੱਡ ਕੇ ਚੱਲ ਗਈ ਆ, ਇਹ 'ਚ ਵੀ ਤੇਰਾ ਭਲਾ ਹੀ ਆ, ਤੇ ਨਾਲੇ ਤੇਰਾ ਪੁੱਤ ਤੇਰੇ ਕੋਲ ਆ ਗਿਆ ਵਾ, ਇਹ ਤੇ ਦੇ ਗਈ ਨਾ ਤੈਨੂੰ। ਨਹੀਂ ਤੇ ਤੂੰ ਖਬਰਾਂ ਤੇ ਸੁਣਦਾ ਹੀ ਹੋਣਾ ਵਾ ਨੀਲੇ ਡਰੰਮ ਵਾਲੀਆਂ, ਤੇ ਉਹ ਜਿਹੜੀ ਕੁੜੀ ਕੈਨੇਡਾ ਤੋਂ ਆਈ ਸੀ, ਉਹ ਤੇ ਫੇਰ ਵੀ ਸ਼ੁਕਰ ਕਰ ਤੂੰ ਕਿ ਉਹ ਚੱਲ ਗਈ ਆ।
ਚਲੋ ਆਂਟੀ ਰੱਬ ਜੋ ਕਰਦਾ ਚੰਗਾ ਹੀ ਕਰਦਾ ਆ, ਨਹੀਂ ਤੇ ਕੀ ਪਤਾ ਮੈਨੂੰ ਵੀ ਨਾਲ ਲੈ ਪੈਂਦੀ।
ਤੇ ਸ਼ੁਕਰ ਕਰ ਪੁੱਤ ਨੂੰ ਲੈ ਕੇ ਗਈ ਸੀ, ਉਹਨੂੰ ਵੀ ਚੱਲ ਮੇਰੇ ਹਵਾਲੇ ਕਰ ਗਈ ਤੇ ਮੈਂ ਤੁਹਾਡੇ ਕੋਲ ਲੈ ਆਈ ਆ। ਇਹਨੂੰ ਹੀ ਕੁਛ ਕਰ ਦਿੰਦੀ ਤੇ ਫੇਰ ਤੁਸੀਂ ਕੀ ਕਰ ਲੈਣਾ ਸੀਗਾ। ਤੇ ਕੋਈ ਗੱਲ ਨਹੀਂ, ਜਿੱਥੇ ਗਈ ਉਹਨੂੰ ਰਹਿਣ ਦੇ ਹੁਣ ਤੂੰ।
ਉਹ ਉਹ ਤੇ ਆਂਟੀ ਮੈਂ ਸੋਚਣ ਡਿਆ ਵਾਂ ਵੀ ਚੱਲ ਮੇਰਾ ਪੁੱਤ ਵੀ ਚੰਗੇ ਹੱਥੀਂ ਪੈ ਗਿਆ,
ਹਾਂ
ਨਹੀਂ ਤੇ ਹੋਰ ਕੋਈ ਉਹੋ ਜਿਹਾ ਬੰਦਾ ਹੁੰਦਾ ਤੇ ਕੀ ਪਤਾ ਅਗਲੇ ਨਾਲ ਕੀ ਕਰਦੇ,
ਉਹ ਤੇ ਹੈ ਹੀ ਆ ਪੁੱਤ।
ਕਿਤੇ ਵੇਚ ਬੂਝ ਦਿੰਦੇ। ਆ ਜਿਹੜੇ ਰੋਡਾਂ ਤੇ ਭੀਖ ਮੰਗਦੇ ਫਿਰਦੇ ਆ, ਏਦਾਂ ਹੀ ਹੁੰਦੇ ਆ ਨਿਆਣੇ, ਹੋਰ ਕਿੱਦਾਂ ਹੁੰਦੇ ਆ।
ਹੂੰ ਏਦਾਂ ਹੀ ਹੁੰਦੇ ਆ। ਚੱਲ ਪੁੱਤ ਤੂੰ ਆਪਣਾ ਪੁੱਤ ਨੂੰ ਪਾਲ ਤੇ ਟੈਨਸ਼ਨ ਨਾ ਲਈ ਹੁਣ ਕੋਈ ਵੀ।
ਟੈਨਸ਼ਨ ਚਲੋ ਆਪੇ ਸਮੇਂ ਨਾਲ ਸਾਰੇ ਜ਼ਖਮ ਭਰ ਜਾਣਗੇ।
ਆਪੇ ਭਾਰੀ ਜਾਣੇ ਪੁੱਤ, ਦੁੱਖ ਤੇ ਹੁੰਦਾ ਹੀ ਆ ਬੜਾ ਹਨਾ ਜਦੋਂ ਘਰ ਬਰਬਾਦ ਹੁੰਦਾ ਵਾ, ਤੇ ਪਰ ਚਲੋ ਜੋ ਵੀ ਕਰਦਾ ਰੱਬ ਠੀਕ ਹੀ ਕਰਦਾ ਵਾ।
ਹਾਂਜੀ ਚਲੋ ਮੈਂ ਵੇਖਾਂ ਭਲਾ ਕੀ ਕਰਨ ਡਿਆ ਵਾ।
ਆਹ ਵੇਖ ਕੀ ਕਰਨ ਡਿਆ ਬਾਹਰ।
ਆਏ ਰੱਬਾ। ਅਮਰਤ, ਆ ਪਾਣੀ ਲਿਆਈ ਗਲਾਸ ਕ।
ਜੀ ਲਿਆਉਣੀ ਆ। ਆ ਲਓ ਜੀ ਪਾਣੀ। ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਆ?
ਉਹ ਪਾਣੀ ਤੇ ਪੀ ਲੈਂਦੇ। ਉਹ ਆ ਪਿੰਡ 'ਚ ਬੈਠਾ ਹਾਂ ਮੁੰਡਿਆਂ ਲਾਗੇ, ਗੱਲ ਕਰਨ ਡੇ ਆ ਕੋਈ ਬੜੀ ਜ਼ਰੂਰੀ।
ਤੇ ਕੁੜੀ ਕੁੜੀ ਦਾ ਖਿਆਲ ਕਰ ਲਿਆ ਕਰੋ। ਹੁਣ ਉਹਨੂੰ ਮੈਂ ਪੈਦਲ ਚੱਲ ਕੇ ਟਿਊਸ਼ਨ ਛੱਡ ਕੇ ਆਈ ਆ, ਕਿਤੇ ਬੱਚੇ ਨੂੰ ਛੱਡ ਆਇਆ ਕਰੋ ਯਾਰ, ਮੈਂ ਵੀ ਥੱਕ ਜਾਂਦੀ ਆ ਸਾਰਾ ਦਿਨ।
ਦੱਸ ਫਿਰ ਕੀ ਹੋਇਆ ਇਹਦੇ ਵਿੱਚ? ਤੂੰ ਚਲ ਗਈ, ਮੈਂ ਚਲ ਗਿਆ, ਇੱਕੋ ਹੀ ਗੱਲ ਆ। ਤੈਨੂੰ ਕਿੰਨੀ ਵਾਰੀ ਕਿਹਾ ਵੀ ਆਟੋ ਕਰ ਲਿਆ ਕਰ, ਜੇ ਨਹੀਂ ਤੁਰਿਆ ਜਾਂਦਾ ਤੇ ਸਕੂਟਰੀ ਲੈ ਜਾ ਕਰ ਘਰੋਂ।
ਪਰ ਯਾਰ ਯਾਰ ਮੈਂ ਵੀ ਘਰ ਦੇ ਸਾਰੇ ਕੰਮ ਕਰਨੇ ਹੁੰਦੇ ਆ, ਹੁਣ ਤਾਂ ਪਸ਼ੂਆਂ ਦਾ ਵੀ ਦੇਖਣਾ ਹੁੰਦਾ ਵਾ, ਥੱਕ ਕੇ ਆਈਦਾ ਸਾਰਾ ਦਿਨ।
ਗੱਲ ਤੇ ਤੇਰੀ ਵੀ ਠੀਕ ਆ।
ਹੂੰ
ਆ ਮੱਝਾਂ ਦਾ ਨਾ ਵੱਖਰਾ ਹੀ ਕੰਮ ਪੈ ਗਿਆ, ਪਰ ਆ ਡਿਸੀਜਨ ਵੀ ਤੇ ਤੇਰਾ ਹੀ ਨਾ, ਨਾ ਲੈਂਦੀ ਨਾ ਤੇ ਮਜ਼ੇ 'ਚ ਰਹਿਣਾ ਸੀ।
ਹੋਰ
ਪਰ ਚਲੋ ਜੋ ਹੋ ਗਿਆ ਨਾ ਚੰਗਾ ਹੋ ਗਿਆ।
ਹੂੰ ਮੈਂ ਇੰਨਾ ਕੰਮ ਵੀ ਕਰਕੇ ਤੁਹਾਨੂੰ ਟਾਈਮ ਸਿਰ ਸਾਰੀ ਰੋਟੀ ਪਾਣੀ ਦਿੰਨੀ ਆ ਨਾ। ਜਦੋਂ ਸੰਦੀਪ ਦੀਦੀ ਹੁੰਦੇ ਸੀ ਉਦੋਂ ਤਾਂ ਲੜਾਈ ਹੀ ਪਈ ਰਹਿੰਦੀ ਸੀ ਆਪਣੇ ਘਰੇ, ਪਰ ਤੁਸੀਂ ਵੀ ਯਾਰ ਥੋੜੀ ਜਿਹੀ ਮੇਰੀ ਹੈਲਪ ਕਰ ਦਿਆ ਕਰੋ ਨਾ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂ ਹਾਂ ਤਿਆਰ ਆ ਮੈਂ, ਸਿਰ ਸੁਰ ਵਾਹ ਲਿਆ, ਬਸ ਤੇਰੇ ਵੱਲ ਹੀ ਆਉਣ ਲੱਗੀ ਆ। ਪੰਜ ਮਿੰਟ ਨਾ ਕੋਈ ਫਰਕ ਨਹੀਂ ਪੈ ਚੱਲਿਆ। ਉਹ ਭੈਣਾ ਆਉਣ ਲੱਗੀ ਆ,
ਨਾ ਤੂੰ ਇੱਥੇ ਫੋਨ ਤੇ ਲੱਗੀ ਆ, ਗੋਡੇ ਗੋਡੇ ਭਾਂਡੇ ਨਾਲ ਸ਼ੈਂਕ ਭਰਿਆ ਪਿਆ, ਉਹ ਕਿਹਨੇ ਮਾਂਜਣਾ ਵਾ ਆ ਕੇ?
ਮੈਂ ਨਾ ਤੈਨੂੰ ਕਰਦੀ ਆ ਬਾਅਦ ਚ। ਉਹ ਕੋਈ ਨਹੀਂ, ਐਵੇਂ ਹੀ ਆ। ਨਹੀਂ ਤੈਨੂੰ ਅਕਲ ਨਹੀਂ ਹੈਗੀ? ਦਿਖਣ ਡਿਆ ਨਾ ਮੈਂ ਫੋਨ ਤੇ ਗੱਲ ਕਰਦੀ ਪਈ ਆ, ਫਿਰ ਵੀ ਆ ਕੇ ਬੋਲਣ ਲੱਗ ਗਈ ਆ।
ਕੰਮ ਕਰਕੇ ਕਰਿਆ ਕਰੋ ਨਾ, ਫਿਰ ਮੈਂ ਆਪੇ ਨਾ ਬੋਲਾਂ।
ਤੇ ਕਿਹੜਾ ਕੰਮ ਕਰਨਾ ਵਾ? ਜਿਹੜਾ ਕੰਮ ਮੈਂ ਕਰਨਾ ਮੈਂ ਆਪੇ ਆ ਕੇ ਕਰ ਲੂੰਗੀ, ਤੈਨੂੰ ਨਹੀਂ ਮੈਂ ਕਹਿਣ ਦੀ ਕਰਨ ਵਾਸਤੇ।
ਆ ਕੇ ਨਹੀਂ, ਹੁਣੇ ਕਰਕੇ ਜਾਓ। ਚਾਹ ਦੇ ਸਾਰੇ ਕੱਪ ਲਿਬੜੇ ਪਏ ਆ, ਪਲੇਟਾਂ ਉੱਥੇ ਲਿਬੜੀਆਂ ਪਈਆਂ ਵਾ। ਮੈਂ ਵੀ ਸਕੂਲੋਂ ਆ ਕੇ ਬੱਚਿਆਂ ਨੂੰ ਰੋਟੀ ਦੇਣੀ ਹੈਗੀ, ਉਹ ਕਿੱਥੇ ਖਾਣਗੇ? ਮੈਂ ਮੱਖੀਆਂ 'ਚ ਰੋਟੀ ਬਣਾਵਾਂ ਮੈਂ?
ਨਹੀਂ ਜੇ ਬੱਚੇ ਨੇ ਰੋਟੀ ਖਾਣੀ ਆ ਕੇ ਤੇ ਘਰ 'ਚ ਹੋਰ ਪਲੇਟਾਂ ਆਣੀ ਆ, ਤੂੰ ਉਹ ਦੋ ਪਲੇਟਾਂ ਰੱਖੀਆਂ ਮੇਰੇ ਵਾਸਤੇ ਬਸ, ਤੂੰ ਮਾਂਜ ਕੇ ਤੇ ਫੇਰ ਹੀ ਜਾਵਾਂ। ਨਾਲ ਜਦੋਂ ਮੈਂ ਕਿਤੇ ਜਾਣਾ ਹੁੰਦਾ ਨਾ, ਰਿੱਕਾ ਨਾ ਬਣਿਆ ਕਰ ਮੇਰੇ ਰਾਹ 'ਚ, ਜਦੋਂ ਨਹੀਂ ਉਦੋਂ ਹੀ ਆ ਜਾਂਦੀ ਆ। ਆਹ ਕੰਮ ਕਰਕੇ ਤੇ ਜਾਓ, ਮੇਰੀ ਮਰਜ਼ੀ, ਜਦੋਂ ਮੈਂ ਮਰਜ਼ੀ ਕਰਾਂ ਨਾ ਕਰਾਂ। ਤੈਨੂੰ ਨੀ ਮੈਂ ਕਹਿਣਾ, ਸੁਣ ਗਿਆ? ਤੇ ਨਾ ਹੀ ਤੈਨੂੰ ਲੋੜ ਆ ਮੈਨੂੰ ਕਹਿਣ ਦੀ। ਜਦੋਂ ਮੈਂ ਨੀ ਤੈਨੂੰ ਕੁਝ ਬੋਲਦੀ, ਤੈਨੂੰ ਵੀ ਨੀ ਕੋਈ ਲੋੜ ਬੋਲਣ ਦੀ, ਸੁਣ ਗਿਆ? ਆਪਣੇ ਕੰਮ ਨਾਲ ਮਤਲਬ ਰੱਖਿਆ ਕਰ।
ਮੈਂ ਵੀ ਤੈਨੂੰ ਮੂੰਹ ਨਹੀਂ ਲਾਉਣਾ ਚਾਹੁੰਦੀ ਗੀ। ਮੈਂ ਤਾਂ ਕਦੋਂ ਦਾ ਕਿਹਾ ਮੇਰੀ ਰਸੋਈ ਵੱਖ ਕਰ ਦੋ, ਵੱਖ ਕਰ ਦੋ, ਪਰ ਕੋਈ ਸੁਣਦਾ ਹੀ ਨਹੀਂ ਮੇਰੀ। ਮੇਰਾ ਵੀ ਜੀ ਨਹੀਂ ਕਰਦਾ ਤੁਹਾਡੇ ਨਾਲ ਕਲੇਸ਼ ਪਾਉਣ ਨੂੰ।
ਆ ਜਾਣੀ ਦੂਜੇ ਦਿਨ ਕਲੇਸ਼ ਕਰਨ ਆ। ਤੇਰੇ ਅੱਗੇ ਹੱਥ ਜੋੜੇ, ਮੈਨੂੰ ਜਾ ਲੈਣ ਦੇ ਕਿਤੇ, ਸੁਣ ਗਿਆ? ਮੇਰੇ ਰਸਤੇ ਤੇ ਰਿੱਕਾ ਨਾ ਬਣਿਆ ਕਰ। ਤੇ ਜੇ ਬਹੁਤੀ ਗੱਲ ਆ ਨਾ, ਉਸੇ ਭਾਂਡੇ 'ਚ ਰੋਟੀ ਖਾਣੀ ਤੇ ਆਪੇ ਮਾਂਜ ਲਾ, ਮੇਰੇ ਕੋਲ ਨਹੀਂ ਮਾਂਜੇ ਜਾਂਦੇ, ਮੈਂ ਆ ਕੇ ਮਾਂਜੂੰਗੀ।
ਜੇ ਇਦਾਂ ਦੀ ਗੱਲ ਤਾਂ ਮੈਂ ਵੀ ਨਹੀਂ ਧੋਣੇ, ਮੈਂ ਵੀ ਗਲੀ 'ਚ ਮਾਰਨੇ ਚੱਕ ਕੇ।
ਕਰ ਜੋ ਕਰਨਾ।
ਆਹ ਤਾਂ ਮੈਂ ਆਪਦੇ ਗਲ ਸਿਆਪਾ ਹੀ ਪਾ ਲਿਆ ਵਾ, ਐਵੇਂ ਤਾਂ ਮੇਰਾ ਲੱਕ ਹੀ ਰਹਿ ਗਿਆ ਵਾ। ਜੀ ਤਾਂ ਕਰਦਾ ਪਸ਼ੂ ਜੇ ਵੇਚ ਹੀ ਦਵਾਂ ਪਰੇ ਚੱਕ ਕੇ ਸਾਰੇ।
ਪੰਗਾ ਹੀ ਪਾ ਲਿਆ ਮੈਂ ਆਪਣੇ ਭਾ ਦਾ। ਚੰਗਾ ਭਲਾ ਕਰ ਲੈਂਦਾ ਹੁੰਦਾ ਸੀ ਵੀ ਦੱਸ ਪਾ ਦਿਆ ਕਰ ਉਹਨਾਂ ਨੂੰ ਵੀ ਪੱਠੇ। ਮੇਰੀ ਵੱਖਰੀ ਡਿਊਟੀ ਲਾਤੀ ਇਹਨਾਂ ਨੇ। ਇੱਕ ਦਿਨ ਮੈਂ ਕੋਈ ਸੇਲ 'ਚ ਪਜਾਮਾ ਪਜੂਮਾ ਲਵਾਂ ਸੌ ਡੇਢ ਸੌ ਵਾਲਾ, ਆ ਜੀਨ ਨਾਲ ਨਹੀਂ ਬੈਠਾ ਜਾਂਦਾ। ਅੰਦਰੋਂ ਕਰਕੇ ਨਾ ਤੇ ਆ ਬਾਹਰੋਂ ਵੀ ਮਾਰ ਦੇ,
ਮੇਰੇ ਤੋਂ ਨਹੀਂ ਹੁੰਦਾ ਬਾਹਰੋਂ, ਆਪੇ ਮਾਰ ਲਓ। ਮੇਰਾ ਤਾਂ ਲੱਕ ਦਰਦ ਹੁੰਦਾ ਪਿਆ ਵਾ ਅੱਗੇ ਹੀ।
ਤੁਹਾਨੂੰ ਹੀ ਕਰਨਾ ਪੈਣਾ, ਹੋਰ ਹੁਣ ਕਿਸੇ ਨੇ ਆਉਣਾ ਕਰਨ।
ਮੇਰੇ ਤੋਂ ਨਹੀਂ ਹੁੰਦਾ, ਚੱਕੋ ਝਾੜੂ ਹੁਣ ਆਪੇ ਮਾਰ ਲਓ। ਏਦੂ ਤਾਂ ਵੇਚ ਦੋ ਪਰ ਇਹਨਾਂ ਨੂੰ। ਸਿਆਪਾ ਯਾਰ, ਮੇਰਾ ਤਾਂ ਲੱਕ ਹੀ ਦਰਦ ਹੋਣ ਲੱਗ ਗਿਆ ਵਾ। ਓਹੋ,
ਓਏ ਇੱਥੋਂ ਵੀ ਮਾਰ ਦੇਣਾ ਸੀ ਝਾੜੂ।
ਮੇਰੇ ਤੋਂ ਨਹੀਂ ਵੱਧਦਾ ਯਾਰ, ਮੇਰਾ ਤਾਂ ਲੱਕ ਦਰਦ ਹੋਣ ਲੱਗ ਗਿਆ ਵਾ।
ਚੱਲ ਫਿਰ ਪਾਣੀ ਡਾਲਾ, ਇੱਕ ਤੇ ਕੰਮ ਕਰ ਲੈ ਨਾਲ ਮੇਰੇ।
ਹੱਥ ਬੰਨੇ, ਮੈਂ ਨਹੀਂ ਸਾਂਭ ਸਕਦੀ। ਵੇਚ ਦੋ ਯਾਰ ਇਹਨਾਂ ਨੂੰ, ਆਪਾਂ ਦੁੱਧ ਹੀ ਬਾਜ਼ਾਰੋਂ ਲੈ ਲਿਆ ਕਰਾਂਗੇ।
ਤੈਨੂੰ ਮੈਂ ਉਦੋਂ ਵੀ ਕਿਹਾ ਸੀ ਬਾਜ਼ਾਰ ਦਾ ਦੁੱਧ ਮਹਿੰਗਾ ਬੜਾ ਪੈਂਦਾ ਵਾ, ਹਲੇ ਤੇ ਘਿਓ ਘਿਆ ਵੀ ਕੱਢ ਲਈਦਾ ਕਿਤੇ।
ਉਹ ਕੁਛ ਨਹੀਂ ਹੁੰਦਾ, ਸਾਰਾ ਕੁਛ ਆ ਜਾਊਗਾ, ਵੇਚ ਦੋ ਇਹਨਾਂ ਨੂੰ।
ਯਾਰ ਵੇਖ ਮੇਰੀ ਗੱਲ ਸੁਣ, ਚੱਲਣ ਦੇ ਹਾਂ ਜਿੱਦਾਂ ਚੱਲਦਾ ਵਾ, ਥੋੜਾ ਬਹੁਤਾ ਹੱਥ ਸੌਖਾ ਹੋਊਗਾ ਨਾ ਤੇ ਵੇਖਾਂਗੇ ਕੋਈ ਮੁੰਡਾ ਮਾਡਾ ਰੱਖ ਲਾਂਗੇ। ਫਿਲਹਾਲ ਰਹਿਣ ਦੇ ਯਾਰ, ਨਿੱਕੇ ਨਿੱਕੇ ਪਾਲਿਆ, ਮੇਰਾ ਨਹੀਂ ਉਹ ਦਿਲ ਕਰਦਾ ਵੇਚਣ ਨੂੰ।
ਫਿਰ ਸਾਂਭ ਵੀ ਆਪੇ ਲਾਉਣਾ, ਮੇਰੇ ਤੋਂ ਨਹੀਂ ਇੰਨਾ ਹੁੰਦਾ ਨਹੀਂ ਹੈਗਾ ਮੇਰੇ ਤੋਂ।
ਯਾਰ ਉਹ ਵੀ ਤੇ ਕਰਦਾ ਹੀ ਆ, ਭਾਜੀ ਕਰਦਾ ਹੀ ਆ, ਜੇ ਆਪਾਂ ਸਾਂਭ ਲਾਂਗੇ ਤੇ ਫਿਰ ਕਿਹੜੀ ਗੱਲ ਆ। ਤੂੰ ਤੇ ਨਾ ਖਹਿੜੇ ਪੈ ਜਾਣੀ ਆ। ਤੂੰ ਜਿਹੜੀ ਗੱਲ ਕਹੀ ਆ ਮੈਂ ਸਾਰਾ ਕੁਝ ਕੀਤਾ ਵਾ। ਹੁਣ ਮੈਂ ਹੈ ਤੇ ਮੇਰੇ ਵਾਸਤੇ ਵੀ ਔਖਾ, ਮੈਂ ਕਦੀ ਕੀਤਾ ਨਹੀਂ ਆ, ਮੈਨੂੰ ਸਮਝ ਨਹੀਂ ਆਉਂਦੀ ਕਿੱਦਾਂ ਕਿੱਦਾਂ, ਪਰ ਮੈਂ ਕਰੀ ਜਾਣ ਡਿਆ ਨਾ ਬੜਾ।
ਤੇ ਮੇਰੀ ਇਹ ਵੀ ਮੰਨ ਲਓ, ਵੇਚ ਦੋ, ਉਹੀ ਪੈਸਿਆਂ ਦਾ ਆਪਾਂ ਦੁੱਧ ਲੈ ਲਾਂਗੇ।
ਗੱਲ ਤੇ ਤੇਰੀ ਠੀਕ ਆ, ਪਰ ਚੱਲ ਮੈਂ ਵੇਖ ਲੈਣਾ, ਮੈਂ ਕਰਦਾ ਕਿਸੇ ਨਾਲ ਗੱਲ।
ਹੋਰ ਕਰੋ ਗੱਲ ਤੇ ਵੇਚੋ ਇਹਨਾਂ ਨੂੰ।
ਵੇਖ ਲਾ ਬਾਅਦ ਚ ਔਖਿਆ ਤੂੰ ਹੋਣਾ ਹੀ ਓ, ਮੈਂ ਤੇ ਵੇਚ ਦਿੰਦਾ ਵਾਂ।
ਔਖੇ ਤਾਂ ਹੁਣ ਵੀ ਹੁੰਨੇ ਹੀ ਪਏ ਆ, ਵੇਚ ਦੋ ਇਹਨਾਂ ਨੂੰ, ਮੇਰੀ ਗੱਲ ਮੰਨੋ। ਨਹੀਂ ਮੈਂ ਨਹੀਂ ਆਉਣਾ ਕੱਲ ਤੋਂ ਫਿਰ ਹਵੇਲੀ, ਆਪੇ ਸਾਂਭੋ ਇਹਨਾਂ ਨੂੰ।
ਚੱਲ ਠੀਕ ਆ ਫਿਰ ਜਾ ਤੂੰ, ਮੈਂ ਕਰ ਲੈਣਾ ਆਪੇ।
ਠੀਕ ਹੈ।
ਯਾਰ ਇਹ ਤੇ ਜਨਾਨੀ ਕਹਿੰਦੀ ਆ ਵੀ ਜੋ ਹੈਗਾ ਨਾ ਉਹ ਵੇਚ ਲਓ ਤੇ ਖਾ ਲਓ। ਵੀ ਮੈਂ ਇਹਨਾਂ ਨੂੰ ਵੇਚ ਕੇ ਤੇ ਝੱਟ ਹੀ ਪੈਸੇ ਖਾਦੇ ਜਾਣੇ ਆ, ਤੇ ਮੁੜ ਕੇ ਦੁੱਧ ਦਹੀਂ ਖਣੋ ਤੇ ਆਪਾਂ ਹੀ ਔਖੇ ਹੋਣਾ ਨਾ। ਜਿਹੜੇ ਚੱਕਰ ਕਰਕੇ ਜਿੰਨੀ ਇਹ ਖਾਰ ਮਾਂ ਪੁੱਤ ਮੇਰੇ ਨਾਲ ਰੱਖਦੇ ਆ ਨਾ, ਇਹਨਾਂ ਤੇ ਮੈਨੂੰ ਕਿਤੇ ਚਾਹ ਬਣਾਉਣ ਵਾਸਤੇ ਗਲਾਸੀ ਦੁੱਧ ਨਹੀਂ ਦਿਆ ਕਰਨਾ ਔਖੇ ਵੇਲੇ। ਚੱਲ ਕੀ ਕਰਾਂ ਭਰਾ, ਹੁਣ ਇਹਦੇ ਕੋਲ ਰੋਟੀ ਖਾਣੀ ਆ, ਜਨਾਨੀ ਦੀ ਵੀ ਮੰਨਣੀ ਪੈਣੀ ਆ, ਮੈਂ ਤੇ ਚਾਰੇ ਬੰਨੇ ਮਰਦਾ ਵਾਂ। ਉਹ ਥੋੜਾ ਜਿਹਾ ਪਤਾ ਨਹੀਂ ਕਿੱਥੇ ਆ। ਹਲੋ ਹੋ।
ਇਹਨਾਂ ਵਾਲੀ ਸਾਈਡ ਰੱਖ ਜਾਣਾ, ਆਪੇ ਇਹਨਾਂ ਨੂੰ ਜ਼ਿਆਦਾ ਚੁੱਕਣਾ ਪਊਗਾ ਨਾ। ਵੇਖਣ ਤੇ ਨਹੀਂ ਡਿਆ ਕਿਤੇ, ਇਹਨਾਂ ਵਾਲੀ ਸਾਈਡ ਹੀ ਪਾਉਣਾ ਖਲਾਰਾ ਚ, ਇਦਾਂ ਤੇ ਇਦਾਂ ਹੀ ਸਹੀ। ਉਹ ਆਇਆ ਨਹੀਂ ਯਾਰ, ਮੈਂ ਤੈਨੂੰ ਕਦੋਂ ਦਾ ਹੀ ਉਡੀਕਣ ਡਿਆ ਵਾਂ, ਤੂੰ ਤੇ ਕਿਹਾ ਮੈਂ ਆ ਗਿਆ ਆ ਗਿਆ ਪੰਜਾਂ ਮਿੰਟਾਂ 'ਚ।
ਉਹ ਭਾਜੀ, ਮੈਨੂੰ ਤਾਂ ਤੁਹਾਡਾ ਘਰ ਨਹੀਂ ਲੱਭਣ ਦਿਆ। ਤੁਹਾਡਾ ਘਰ ਕਿਹੜੀ ਸਾਈਡ ਆ? ਮੈਂ ਵੀ ਗਲੀਆਂ ਦੇ ਵਿੱਚ ਘੁੰਮੀ ਜਾਂਦਿਆ ਜੇ।
ਉਹ ਯਾਰ ਗਲੀ ਦੇ ਵਿੱਚ ਤਿੰਨ ਤੇ ਘਰ ਆ ਸਾਡੀ 'ਚ, ਪਹਿਲਾ ਹੀ ਘਰ ਆਪਣਾ ਮੋੜ ਟੱਪਦੇ ਆ। ਕਾਲੀ ਕਮੀਜ਼ ਪਾਈ ਆਵੇ ਯਾਰ, ਮੈਂ ਤੈਨੂੰ ਲੱਭਣ ਨਹੀਂ ਡਿਆ ਸਾਹਮਣੇ।
ਠੀਕ ਹੈ, ਠੀਕ ਹੈ। ਉਹ ਅੱਛਾ, ਉਹ ਖੱਬੇ ਸਾਈਡ ਜਿਹੜੀ ਗਲੀ ਹੁੰਦੀ ਵੱਡੀ ਜਿਹੀ, ਤੁਹਾਡੀ ਆ ਉਹ?
ਵਾਹ ਯਾਰ ਮੈਂ ਵੇਖ ਲਿਆ ਵੇਖ ਲਿਆ ਤੈਨੂੰ, ਆ ਜਾ।
ਆ ਆ ਗਿਆ, ਆ ਗਿਆ, ਆ ਗਿਆ।
ਓਏ ਆ ਜਾ ਭਰਾ ਆ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਆ ਯਾਰ।
ਠੀਕ ਠਾਕ ਜੇ?
ਕਿਸੇ ਵੱਡੇ ਨੂੰ ਲੈ ਆਉਣਾ ਸੀ।
ਉਹ ਭਾਜੀ, ਵੱਡੇ ਵਾਲੀ ਕਿਹੜੀ ਗੱਲ ਆ, ਘਰ ਵੀ ਮੈਂ ਕਿਹਾ ਮੱਝਾਂ ਸਾਂਭਦਾ ਆਪਣੀਆਂ ਚਾਰੇ, ਤੇ ਡੈਡੀ ਨੇ ਤੱਦੇ ਤੇ ਮੈਨੂੰ ਘਲਾਇਆ, ਕਹਿੰਦਾ ਤੂੰ ਵੇਖ ਵੂਖ ਲਈ, ਸਾਹਮਣੇ ਤਾਂ ਤੂੰ ਹੀ ਹੁੰਦੀ ਆ। ਭਾਜੀ ਭਾਜੀ ਲੈਣਾ ਹੀ ਆ, ਤੱਦੇ ਤੇ ਆਏ ਆ।
ਨਹੀਂ ਵੇਖ ਵੇਖਣੀ ਆ ਕਿ ਲੈਣ ਆਇਆ?
ਕਿੱਥੇ ਭਾਜੀ?
ਹਾਂ ਆ ਜਾ ਹਵੇਲੀ 'ਚ।